ਕੈਸੋਰੇ ਵਾਲਾ ਕਰ ਮਮਦੂ ਦਿਖਾ ਦੋ ਦੋ ਜਾ ਲੀਗਲ ਜਿਹੜੇ ਸਾਇਲੈਂਸਰ ਜਿਹੜੇ ਨਾ ਪਟਾਕੇ ਜਿਹੜੇ ਮਾਰਦੇ ਆ ਬੁਲਟ ਮੋਟਰਸਾਈਕਲਾਂ ਦੇ ਉਹ ਸਾਰੇ ਜਿਹੜੇ ਪੁਲਿਸ ਵੱਲੋਂ ਚਲਾਣ ਕੀਤੇ ਗਏ ਸੀ ਤੇ ਉਹ ਲੋਹਾਏ ਗਏ ਸੀ ਉਹ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਉਹ ਸਾਰਿਆਂ ਨੂੰ ਅੱਜ ਡਿਸਟਰੋਏ ਕੀਤਾ ਗਿਆ ਤਾਂ ਕਿ ਦੁਬਾਰਾ ਉਹ ਜਾਂ ਮਾਰਕੀਟ 'ਚ ਨਾ ਆ ਸਕਣ ਜਾਂ ਮਿਸਜੂਜ਼ ਨਾ ਹੋ ਸਕਣ ਇਹ ਰੋਡ ਰੋਲਰ ਦਾ ਇੰਤਜ਼ਾਮ ਕਰਕੇ ਇਹ ਪਬਲੀਕਲੀ ਤਾਂ ਹੀ ਇਹ ਕੀਤਾ ਹੈ ਕਿ ਲੋਕੀ ਦੇਖਣ ਤੇ ਲੋਕਾਂ ਨੂੰ ਇਹਦੇ ਬਾਰੇ ਅਵੇਅਰਨੈਸ ਆਵੇ ਤੇ ਜੋ ਕੰਪਨੀ ਦਾ ਸਾਇਲੈਂਸਰ ਹੈਗਾ ਉਹੀ ਠੀਕ ਹੈ ਜਿਹੜਾ ਉਹਦੇ ਚੋ ਜਾਲੀ ਕਢਵਾ ਕੇ ਉਹਦੇ ਪਟਾਕੇ ਮਾਰਦੇ ਆ ਉਹਦਾ ਨੁਕਸਾਨ ਹੀ ਹੈ ਇੱਕ ਤਾਂ ਕੋਈ ਬਜ਼ੁਰਗ ਹੈ ਕਿਸੇ ਨੂੰ ਪਟਾਕਾ ਵੱਜ ਗਿਆ ਕੋਈ ਆੜ ਦੀ ਪ੍ਰੋਬਲਮ ਹੋ ਸਕਦੀ ਹੈ ਜਾਂ ਵੈਸੇ ਕੋਈ ਬਿਮਾਰ ਬੰਦਾ ਹੈਗਾ ਉਹਨੂੰ ਮਿਸਹੈਪਨਿੰਗ ਹੋ ਸਕਦੀ ਇਸ ਲਈ ਸਾਰਿਆਂ ਨੂੰ ਅਪੀਲ ਹੈ ਵੀ ਜਿਹੜੇ ਵੀ ਬੁਲਟ ਮੋਟਰਸਾਈਕਲ ਰੱਖਦੇ ਆ ਜੋ ਕੰਪਨੀ ਦਾ ਸਾਇਲੈਂਸਰ ਆਂਦਾ ਉਹੀ ਲਗਾਣ ਅਦਰਵਾਈਜ਼ ਫਿਰ ਚਲਾਣ ਵੀ ਹੋਊਗਾ ਤੇ ਸਾਇਲੈਂਸਰ ਵੀ ਲੱਗੋ ਜਿਹੜੇ ਦੁਕਾਨਦਾਰ ਜਿਹੜੇ ਦੁਕਾਨਦਾਰ ਵੇਚਦੇ ਆ ਉਹਨਾਂ ਤੇ ਵੀ ਕਾਰਵਾਈ ਹੋਊਗੀ ਅਗਰ ਉਹ ਨਹੀਂ ਬੰਦ ਕਰਨਗੇ ਇਲਲੀਗਲ ਵੇਚਣਾ ਇਹ 100 ਦੇ ਕਰੀਬ ਸੀਗੇ ਬਾਕੀ ਉਹ ਐਗਜੈਕਟ ਰੈਂਟ ਨਹੀਂ ਕੀਤੀ ਅਸੀਂ ਪਿਛਲੇ 3-4 ਦਿਨ ਵੈਸੇ ਤਾਂ 1 ਮਹੀਨਾ ਚੱਲਿਆ ਇਹ ਸਾਰਾ ਪ੍ਰੋਸੈਸ ਉਹਦੀ ਐਗਜੈਕਟ ਫਿਗਰ ਤੁਹਾਨੂੰ ਮੇਰੇ ਕੋਲ ਇਸ ਟਾਈਮ ਅਵੇਲੇਬਲ ਨਹੀਂ ਹੈ ਉਹਦੇ ਜਿੰਨੇ ਵੀ ਮੋਟਰਸਾਈਕਲ ਦੀਆਂ ਰੇੜੀਆਂ ਬਣਾਈ ਫਿਰਦੇ ਸੀ ਜਾਂ ਵੈਸੇ ਜਿਹੜਾ ਨੇ ਇਲਲੀਗਲ ਪਿੱਛੇ ਕੋਈ ਐਕਸਟਰਾ ਕੋਈ ਚੀਜ਼ਾਂ ਲਵਾਈਆਂ ਵਹੀਕਲ ਦੇ ਉਹਨਾਂ ਦੇ ਅਸੀਂ ਸਪੈਸ਼ਲ ਚਲਾਨ ਕੀਤੇ ਈ ਰਿਕਸ਼ਾ ਜਿਹੜਾ ਹੈ ਉਹ ਵੀ ਅਸੀਂ ਇੱਕ ਚਲਾਵਾਂਗੇ ਕਿਉਂਕਿ ਇਹਦੇ ਵਿੱਚ ਜਿਹੜਾ ਕਾਫੀ ਜਿਆਦਾ ਜਾਮ ਲਵਾਉਂਦੇ ਆ ਸੱਜੇ ਖੱਬੇ ਜਿੱਥੇ ਦਿਲ ਕਰਦਾ ਉੱਥੇ ਖੜਾ ਲਾਂਦੇ ਇਹਨਾਂ ਨੂੰ ਇੱਕ ਵਾਰ ਮੀਟਿੰਗ ਕਰਾਂਗੇ ਇਹਨਾਂ ਦਾ ਜਿਹੜਾ ਕੋ ਪ੍ਰਧਾਨ ਜਾਂ ਜਿਹੜਾ ਕੋ ਡੀਲਿੰਗ ਉਹ ਇਹਨਾਂ ਦੇ ਨਾਲ ਰਿਲੇਟਡ ਹੋਊਗਾ ਇਹਨਾਂ ਨੂੰ ਇੱਕ ਵਾਰ ਸਮਝਾਵਾਂਗੇ ਨਹੀਂ ਸਮਝਣਗੇ ਫਿਰ ਜੋ ਚਲਾਉਣ ਵਾਲੀ ਕਾਰਵਾਈ ਸ਼ੁਰੂ ਕਰਾਂਗੇ ਸਰ ਬੁਲਟ ਵਾਲੇ ਹਜੇ ਵੀ ਜਿਹੜੇ ਪਟਾਕੇ ਮਾਰਨ ਲਈ ਆ ਰਹੇ ਦੇ ਕਈ ਦਿਨ ਸ਼ਾਮ ਨੂੰ ਵੀ ਜਾਂਦੇ ਆ ਬੁਲਟ ਤੇ ਬਹੁਤ ਪਟਾਕੇ ਮਾਰਦੇ ਕੀ ਕਹਿਣਾ ਚਾਹੋਗੇ ਕੋਈ ਗੱਲ ਨਹੀਂ ਜੀ ਦੇਖੋ ਉਹ ਵਜਾਣਗੇ ਤਾਂ ਅਸੀਂ ਵੀ ਕਾਰਵਾਈ <laughs> ਕਰਾਂਗੇ <laughs>